ਹਾਂਜੀ ਦੋਸਤੋ, ਕੀ ਹਾਲ ਚਾਲ ਹੈ ਜੀ? ਉਮੀਦ ਕਰਦਾ ਮੇਰੇ ਭਰਾ ਸਾਰੇ ਠੀਕ ਹੋਣਗੇ ਜੀ। ਸਵਾਗਤ ਕਰਦੇ ਹਾਂ ਤੁਹਾਡੇ ਆਪਣੇ YouTube channel kabaddi culture ਤੇ। ਮਿੱਤਰੋ, ਹਾਜ਼ਰ ਹਾਂ ਕਬੱਡੀ ਦੀ ਇੱਕ ਨਵੀਂ ਅਪਡੇਟ ਦੇ ਨਾਲ, ਜੋ ਅੱਜ ਹੋਣ ਵਾਲੇ ਕਬੱਡੀ ਦੇ ਤਾਕੜੇ ਟੂਰਨਾਮੈਂਟਾਂ ਬਾਰੇ ਕਰਦੇ ਹਾਂ ਗੱਲ। ਸੋ ਵੀਡੀਓ ਐਂਡ ਤੱਕ ਜਰੂਰ ਦੇਖਿਓ ਤੇ ਨਾਲ ਹੀ ਤੁਸੀਂ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ ਕਰਿਓ ਤੇ ਵੀਡੀਓ ਨੂੰ ਸ਼ੇਅਰ ਕਰਿਓ, ਤਾਂ ਜੋ ਆਉਣ ਵਾਲੀ ਕਬੱਡੀ ਦੀ ਹਰ ਇੱਕ ਅਪਡੇਟ ਤੁਹਾਡੇ ਤੱਕ ਟਾਈਮ ਸਿਰ ਪਹੁੰਚ ਸਕੇ। ਸੋ ਕਰਦੇ ਹਾਂ ਗੱਲ ਮਿੱਤਰੋ, ਜੋ ਅੱਜ ਪਹਿਲਾ ਕਬੱਡੀ ਕੱਪ
ਪਿੰਡ ਮੋਹਰ ਸਿੰਘ ਵਾਲਾ, ਜਿੱਥੇ ਮਿੱਤਰੋ ਅੱਜ ਬਹੁਤ ਹੀ ਤਕੜਾ ਕਬੱਡੀ ਕੱਪ ਹੈ। ਕੱਲ ਪਚੱਤਰ ਕਿਲੋ ਦਾ ਹੋ ਹੋ- ਹੋਇਆ ਮੈਚ। ਅੱਜ ਕਬੱਡੀ ਆਲ ਓਪਨ ਦੀਆਂ ਅੱਠ ਟੀਮਾਂ ਹੀ ਬੁੱਕ ਕੀਤੀਆਂ ਨੇ, ਜਿੱਥੇ ਪਹਿਲਾ ਇਨਾਮ ਇਕਹੱਤਰ ਹਜ਼ਾਰ ਤੇ ਦੂਜਾ ਇਨਾਮ ਇਕਵੰਜਾ ਹਜ਼ਾਰ ਰੁਪਏ ਹੈ। ਬੈਸਟ ਰੇਡਰ ਤੇ ਜਾਫੀ ਨੂੰ ਕਹਿੰਦੇ ਗਿਆਰਾਂ ਗਿਆਰਾਂ ਹਜ਼ਾਰ ਦੀ ਨਗਦ ਰਾਸ਼ੀ ਨਾਲ ਮਾਨ ਸਨਮਾਨ ਕੀਤਾ ਜਾਵੇਗਾ। ਤੇ ਨਾਲ ਹੀ ਇਸ ਦਾ ਲਾਈਵ ਪੀਬੀ ਇਕੱਤੀ ਮਾਨਸਾ ਡਾਟ ਕਾਮ ਜੋ YouTube ਦਾ ਚੈਨਲ ਹੈ ਮਿੱਤਰੋ, ਉਸ ਤੇ ਚੱਲੇਗਾ। ਤੇ ਨਾਲ ਹੀ ਜੋ ਅਗਲਾ ਕਬੱਡੀ ਕੱਪ ਹੈ ਪਿੰਡ ਪਖੜਿਆਲ, ਜ਼ਿਲ੍ਹਾ ਮਾਨਸਾ, ਜਿੱਥੇ ਕਬੱਡੀ ਅਠਾਈ ਕਿਲੋ ਦਾ ਪਹਿਲਾ ਇਨਾਮ ਇਕੱਤੀ ਸੌ ਤੇ ਦੂਜਾ ਇਨਾਮ ਇੱਕੀ ਸੌ ਰੁਪਏ ਹੈ। ਬੈਸਟ ਖਿਡਾਰੀਆਂ ਨੂੰ ਪੱਖੇ ਦਿੱਤੇ ਜਾਣਗੇ। ਸੋ ਨਾਲ ਹੀ ਕਬੱਡੀ ਪੈਂਤੀ ਕਿਲੋ ਦਾ ਪਹਿਲਾ ਇਨਾਮ ਇਕਤਾਲੀ ਸੌ ਤੇ ਦੂਜਾ ਇਨਾਮ ਇਕੱਤੀ ਸੌ ਰੁਪਏ ਹੈ। ਬੈਸਟ ਖਿਡਾਰੀਆਂ ਨੂੰ ਰੇਂਜਰ ਸਾਈਕਲ ਦਿੱਤੇ ਜਾਣਗੇ। ਤੇ ਨਾਲ ਜੋ ਅਗਲਾ ਵਜਨੀ ਕਬੱਡੀ, ਕਬੱਡੀ ਸਤਵੰਜਾ ਕਿਲੋ ਦਾ ਪਹਿਲਾ ਇਨਾਮ ਇਕਹੱਤਰ ਸੌ ਤੇ ਦੂਜਾ ਇਨਾਮ ਇਕਾਹਠ ਸੌ ਹੈ। ਸਤਵੰਜਾ ਕਿਲੋ ਦੇ ਬੈਸਟ ਖਿਡਾਰੀਆਂ ਨੂੰ ਐਲਈਡੀਆਂ ਦਿੱਤੀਆਂ ਜਾਣਗੀਆਂ ਤੇ ਇਸ ਦਾ ਲਾਈਵ ਵੀ ਪੀਬੀ ਇਕੱਤੀ ਮਾਨਸਾ ਡਾਟ ਕਾਮ ਤੇ ਚੱਲੇਗਾ। ਸੋ ਵਜਨੀ ਕਬੱਡੀਆਂ ਕਬੱਡੀ ਖਿਡਾਰੀਆਂ ਲਈ ਵੀ ਬਹੁਤ ਵਧੀਆ ਪ੍ਰਾਈਜ਼ ਰੱਖੇ ਜਾਂਦੇ ਨੇ ਅੱਜ ਕੱਲ੍ਹ। ਤੇ ਨਾਲ ਹੀ ਜੋ ਮਿੱਤਰੋ ਕੋਟ ਪਿੰਡ ਕੋਟ ਗੰਗੂ ਰਾਏ ਦਾ ਜੋ ਅੱਜ ਇੱਕੀ ਅਗਸਤ ਹੈ, ਇੱਕੀ ਅਗਸਤ ਨੂੰ ਪਚਵੰਜਾ ਕਿਲੋ ਤੇ ਪਚੱਤਰ ਕਿਲੋ ਦੇ ਮੈਚ ਹੋਣਗੇ। ਪਚਵੰਜਾ ਕਿਲੋ ਦਾ ਪਹਿਲਾ ਇਨਾਮ ਸਤਾਰਾਂ ਹਜ਼ਾਰ ਤੇ ਦੂਜਾ ਇਨਾਮ ਤੇਰਾਂ ਹਜ਼ਾਰ ਹੈ। ਪਚੱਤਰ ਕਿਲੋ ਦਾ ਪਹਿਲਾ ਇਨਾਮ ਇਕੱਤੀ ਹਜ਼ਾਰ ਤੇ ਦੂਜਾ ਇਨਾਮ ਇੱਕੀ ਹਜ਼ਾਰ ਰੁਪਏ ਹੈ। ਤੇ ਨਾਲ ਹੀ ਇੱਥੇ ਮਿੱਤਰੋ ਪਚਵੰਜਾ ਕਿਲੋ ਭਾਰ ਵਰਗ ਦੇ ਖਿਡਾਰੀਆਂ ਲਈ ਹੈ ਪੰਦਰਾਂ ਪੰਦਰਾਂ ਕਿਲੋ ਦੇਸੀ ਘਿਓ ਹੈ। ਤੇ ਨਾਲ ਹੀ ਜੋ ਪਚੱਤਰ ਕਿਲੋ ਭਾਰ ਵਰਗ ਦੇ ਖਿਡਾਰੀਆਂ ਲਈ ਹੈ, ਉੱਥੇ ਬੈਸਟਾਂ ਨੂੰ ਕਹਿੰਦੇ ਮੋਟਰਸਾਈਕਲ ਰੱਖੇ ਗਏ ਨੇ। ਸੋ ਸ਼ਾਇਦ ਕਬੱਡੀ ਓਪਨ ਦਾ ਪਹਿਲਾ ਰਾਊਂਡ ਅੱਜ ਵੀ ਹੋ ਸਕਦਾ ਹੈ ਤੇ ਬਾਕੀ ਕੱਲ ਨੂੰ ਤਾਂ ਪੱਕੀ ਹੈ, ਜਿੱਥੇ ਮਿੱਤਰਾਂ ਬੈਸਟਾਂ ਨੂੰ ਕਹਿੰਦੇ ਫੋਰ ਟਰੈਕਟਰ ਦਿੱਤੇ ਜਾਣਗੇ। ਸੋ ਅੱਜ ਦੇ ਦਿਨ ਦਾ ਬਹੁਤ ਹੀ ਤਕੜਾ ਕਬੱਡੀ ਕੱਪ ਹੈ। ਪਚੱਤਰ ਕਿਲੋ ਭਾਰ ਵਰਗ ਦੇ ਖਿਡਾਰੀਆਂ ਲਈ ਵੀ ਤਕੜਾ ਕਬੱਡੀ ਕੱਪ ਹੈ। ਇਹ ਜੋ ਅਗਲਾ ਕਬੱਡੀ ਕੱਪ ਹੈ ਪਿੰਡ ਰੋੜੀ, ਜ਼ਿਲ੍ਹਾ ਸਿਰਸਾ, ਹਰਿਆਣਾ ਦੇ ਵਿੱਚ ਹੈ, ਜਿੱਥੇ ਕਬੱਡੀ ਅਠਾਈ ਕਿਲੋ ਦਾ ਪਹਿਲਾ ਇਨਾਮ ਇਕੱਤੀ ਸੌ ਤੇ ਦੂਜਾ ਇਨਾਮ ਇੱਕੀ ਸੌ ਹੈ। ਬੈਸਟਾਂ ਨੂੰ ਪੱਖੇ ਦਿੱਤੇ ਜਾਣਗੇ। ਤੇ ਨਾਲ ਹੀ ਕਬੱਡੀ ਸੈਂਤੀ ਕਿਲੋ ਦਾ ਪਹਿਲਾ ਇਨਾਮ ਇਕਵੰਜਾ ਸੌ ਹੈ ਤੇ ਦੂਜਾ ਇਨਾਮ ਇਕਤਾਲੀ ਸੌ ਹੈ। ਬੈਸਟਾਂ ਨੂੰ ਇੱਥੇ ਜੂਸਰ ਦਿੱਤੇ ਜਾਣਗੇ। ਵਜਨੀ ਕਬੱਡੀ ਖਿਡਾਰੀਆਂ ਲਈ ਵੀ ਬਹੁਤ ਵਧੀਆ ਪ੍ਰਾਈਜ਼ ਹੈ। ਤੇ ਨਾਲ ਹੀ ਜੋ ਗਗਨ ਸੂਰੇ ਵਾਲੇ ਦੇ ਪਿੰਡ, ਪਿੰਡ ਸੂਰੇ ਵਾਲਾ, ਜ਼ਿਲ੍ਹਾ ਸ੍ਰੀ ਮੁਕਤਸਰ। ਬਾਹਠ ਕਿਲੋ ਤੇ ਓਪਨ ਦੇ ਮੁਕਾਬਲੇ ਹੋਣਗੇ। ਇੱਥੇ ਬਾਹਠ ਕਿਲੋ ਦਾ ਪਹਿਲਾ ਇਨਾਮ ਦਸ ਹਜ਼ਾਰ ਤੇ ਦੂਜਾ ਇਨਾਮ ਅੱਠ ਹਜ਼ਾਰ ਹੈ। ਬੈਸਟਾਂ ਨੂੰ ਪੱਖੇ ਦਿੱਤੇ ਜਾਣਗੇ। ਕਬੱਡੀ ਓਪਨ ਦਾ ਪਹਿਲਾ ਇਨਾਮ ਇਕਵੰਜਾ ਹਜ਼ਾਰ ਤੇ ਦੂਸਰਾ ਇਨਾਮ ਇਕਤਾਲੀ ਹਜ਼ਾਰ ਹੈ, ਜਿੱਥੇ ਬੈਸਟਾਂ ਨੂੰ ਦਸ ਦਸ ਕਿਲੋ ਦੇਸੀ ਘਿਓ ਨਾਲ ਮਾਨ ਸਨਮਾਨ ਹੋਵੇਗਾ। ਕਬੱਡੀ ਪਚੱਤਰ ਕਿਲੋ ਦੇ ਮੈਚ ਹੋ ਚੁੱਕੇ ਨੇ, ਜਿੱਥੇ ਪਹਿਲਾ ਇਨਾਮ ਸਤਾਰਾਂ ਹਜ਼ਾਰ ਸੀ ਤੇ ਦੂਜਾ ਇਨਾਮ ਚੌਦਾਂ ਹਜ਼ਾਰ ਤੇ ਬੈਸਟਾਂ ਨੂੰ ਪੰਜ ਪੰਜ ਕਿਲੋ ਦੇਸੀ ਘਿਓ ਸੀ। ਸੋ ਮਿੱਤਰੋ, ਕਬੱਡੀ ਦੀ ਉਹੋ ਜਿਹੀ ਅਪਡੇਟ ਆਪਾਂ ਤੁਹਾਡੇ ਤੱਕ ਪਹੁੰਚਾਉਂਦੇ ਰਹਾਂਗੇ। ਇਸ ਦੇ ਨਾਲ ਹੀ ਤੁਹਾਡਾ ਫਰਜ਼ ਬਣਦਾ ਵੀਡੀਓ ਨੂੰ ਲਾਈਕ ਕਰਨ ਦਾ ਤੇ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਤਾਂ ਜੋ ਕਬੱਡੀ ਦੀ ਆਉਣ ਵਾਲੀ ਹਰ ਇੱਕ ਅਪਡੇਟ ਤੁਹਾਡੇ ਤੱਕ ਪਹੁੰਚ ਸਕੇ। ਸਾਰੇ ਮੇਰੇ ਵੀਰ ਭਰਾ ਜਿਉਂਦੇ ਵਸਦੇ ਰਹਿਣ, ਕਬੱਡੀ ਦੇ ਖਿਡਾਰੀ ਉਸ ਵਾਹਿਗੁਰੂ ਪਰਮਾਤਮਾ ਦੀ ਰਜ਼ਾ ਦੇ ਵਿੱਚ ਰਾਜੀ ਰਹਿਣ। ਧੰਨਵਾਦ।